ਜਿਹੜੇ ਲੋਕ ਵੀਰੇ ਪਾਣੀ ਪਾ ਰਹੇ ਨਾ ਬੋਰਾਂ ਦੇ ਵਿੱਚ, ਮੀਂਹ ਆਉਂਦਾ ਨਾ, ਤੁਹਾਨੂੰ ਮੈਂ ਇਹਦਾ ਰਿਜ਼ਲਟ ਦਿਖਾਉਣਾਗਾ, ਧਿਆਨ ਨਾਲ ਦੇਖ ਲਓ ਵੀਡੀਓ ਆਪਣੀ। ਇਹ ਲੋਕ ਪਾ ਰਹੇ ਨੇ ਆਪਦਾ ਖੇਤਾਂ ਦਾ ਪਾਣੀ ਬੋਰਾਂ ਦੇ ਵਿੱਚ, ਫਿਰ ਜਿਹੜੇ ਆਪਣੇ ਘਰਾਂ ਵਾਲੇ ਬੋਰ ਨੇ ਕਿੱਦਾਂ ਦਾ ਪਾਣੀ ਕੱਢਣਗੇ, ਤੁਹਾਨੂੰ ਹੁਣ ਉਹ ਦਿਖਾਉਣਾ, ਧਿਆਨ ਨਾਲ ਦੇਖਿਓ ਵੀਡੀਓ ਸਾਰੀ। ਬਈ ਜਿਹੜੇ ਲੋਕ ਧਰਤੀ ਥੱਲੇ ਪਾਣੀ ਛੱਡ ਰਹੇ ਨਾ, ਮੀਂਹ ਦਾ ਜ਼ਿਆਦਾ ਪਾਣੀ ਪੈਣ ਹੋ ਗਿਆ, ਉਦੋਂ ਬਾਅਦ ਤੁਹਾਨੂੰ ਮੈਂ ਦਿਖਾਉਣਾਗਾ। ਆ ਆਪਣੇ ਘਰ ਦਾ ਬੋਰ ਆਗਾ ਬਈ, ਠੀਕ ਆ। ਇਹਨਾਂ ਤਿੰਨ ਦਿਨ ਹੋ ਗਏ ਪਾਣੀ ਦੇ ਬੋਰ ਦੇ ਬੋਰ ਰਾਹੀਂ ਪਾਣੀ ਥੱਲੇ ਛੱਡਦੇ ਨੂੰ। ਹੁਣ ਪਾਣੀ ਦਾ ਜਿਹੜਾ ਪ੍ਰੈਸ਼ਰ ਆ ਘਟ ਗਿਆ ਹਨਾ। ਦੋ ਦਿਨ ਪਹਿਲਾਂ ਜਿਵੇਂ ਪੱਚੀ ਤੀਹ ਦੀ ਮੋਟਰ ਜਿੰਨਾ ਪ੍ਰੈਸ਼ਰ ਰਾਹੀਂ ਨਾ ਪਾਣੀ ਥੱਲੇ ਜਾ ਰਿਹਾ ਸੀਗਾ। ਹੁਣ ਜਿਹੜਾ ਆਪਣਾ ਲਵੇ ਸੱਠ ਸੱਤਰ ਫੁੱਟ ਦੇ ਦੂਰੀ ਤੇ ਆਪਣਾ ਜਿਹੜਾ ਘਰ ਪਾਇਆ ਹੋਇਆਗਾ, ਜਿਹੜਾ ਉਹਦਾ ਬੋ ਆਪਣਾ ਘਰ ਵਾਲਾ ਬੋਰ ਲੱਗਾ ਹੋਇਆ। ਹੁਣ ਤੁਸੀਂ ਇਹ ਦੇਖ ਸਕਦੇ ਹੋ ਵੀਰੇ, ਦੋ ਦੂਜੇ ਦਿਨ ਹੀ ਆਪਣੇ ਜਿਹੜਾ ਬੋਰ ਦਾ ਪਾਣੀ ਆ ਰੰਗ ਬਦਲ ਗਿਆ। ਹੁਣ ਦੱਸੋ ਯਾਰ, ਲੱਖਾਂ ਪਤਾ ਨਹੀਂ ਕਿੰਨੇ ਬੋਰ ਲੱਗੇ ਹੋਣੇ ਪਿੰਡ ਦੇ ਵਿੱਚ, ਹਰੇਕ ਪਿੰਡ ਦੇ ਵਿੱਚ ਲੋਕ ਆਪਦੀ ਲੱਖ ਦੋ ਲੱਖ ਦੀ ਫਸਲ ਬਚਾਉਣ ਦੇ ਵਾਸਤੇ ਆਉਣ ਵਾਲੀ ਪੀੜ੍ਹੀ ਨੂੰ ਖਤਮ ਕਰਨ ਤੁਲੇ ਹੋਏ ਨੇਗੇ। ਹੱਦ ਹੋ ਗਈ ਯਾਰ, ਲੋਕ ਇੰਨੇ ਕਿਉਂ ਗਿਰ ਗਏ? ਪਹਿਲਾਂ ਬਈ ਐਂ ਦੱਸੋ, ਇਹ ਪਾਣੀ ਆ, ਤਿੰਨ ਦਿਨ ਪਹਿਲਾਂ ਪਾਣੀ ਚੱਲਿਆ, ਦੂਸਰੇ ਦਿਨ ਜਿਹੜਾ ਆਪਣੇ ਘਰ ਦਾ ਬੋਰ ਦਾ ਪਾਣੀ ਆ ਉਹ ਇਦਾਂ ਦਾ ਆਉਣ ਲੱਗ ਗਿਆ। ਹੁਣ ਜਿਹੜੇ ਲੋਕ ਨੇ, ਆਪਾਂ ਕਹਿੰਦੇ ਯਾਰ ਬੁੱਢੇ ਦਲ ਉਹ 'ਚ ਬੁੱਢੇ ਨਹਿਰ ਦੇ ਵਿੱਚ ਨਾ, ਦਰਿਆ ਦੇ ਵਿੱਚ ਪਾਣੀ ਛੱਡਤਾ ਫੈਕਟਰੀਆਂ ਕੈਮੀਕਲ ਵਾਲਾ, ਪਰ ਜਿਹੜੇ ਲੋਕ ਖੇਤਾਂ ਖੇਤਾਂ ਵਾਲਾ ਪਾਣੀ, ਦਵਾਈਆਂ ਛਿੜਕੀਆਂ ਹੁੰਦੀਆਂ ਨੇ, ਰੇਹ ਪਾਏ ਹੁੰਦੇ ਨੇ ਹਨਾ, ਕੱਖਾਂ ਨੂੰ ਦਵਾਈਆਂ ਪਾਈਆਂ ਨੇ, ਉਹ ਸਾਰਾ ਪਾਣੀ ਹੁਣ ਧਰਤੀ 'ਤੇ ਗਰਕ ਕਰ ਰਹੇ ਨੇਗੇ ਲੋਕ ਆਪਦੇ ਪੈਸੇ ਬਚਾਉਣ, ਜੇਬ ਭਰਨ ਵਾਸਤੇ ਵੀ ਸਾਡੀ ਫਸਲ ਬਚ ਜੇ। ਇਹਨਾਂ ਦਾ ਜ਼ਿੰਮੇਵਾਰ ਕੌਣ ਆ ਬਾਈ? ਉਹ ਵੀ ਹੱਕ ਆ ਬੰਦ ਕਰਨਾ ਚਾਹੀਦਾ, ਪਰ ਜਿਹੜਾ ਸਿੱਧਾ ਸਰੇਆਮ ਅੱਖਾਂ ਸਾਹਮਣੇ ਆਪਣਾ ਪਾਣੀ ਜ਼ਹਿਰੀਲਾ ਪਾਣੀ ਥੱਲੇ ਦੀ ਜ਼ਹਿਰ ਭੇਜ ਰਹੇ ਨੇ, ਉਹਦਾ ਕੌਣ ਜ਼ਿੰਮੇਵਾਰ ਆ ਬਾਈ? ਮੈਂ ਪ੍ਰਸ਼ਾਸਨ ਨੂੰ ਬੇਨਤੀ ਕਰਦਾ, ਸਰਕਾਰ ਤੱਕ ਇਹ ਵੀਡੀਓ ਜ਼ਰੂਰ ਪਹੁੰਚਾਵੋ ਬਾਈ, ਜਿਹੜੇ ਲੋਕ ਨਾ ਇਹ ਇਦਾਂ ਪਾਣੀ ਕੱਢ ਰਹੇ ਨੇਗੇ ਨਾ, ਇਹ ਬੰਦ ਹੋਣਾ ਚਾਹੀਦਾ। ਨਹਿਰਾਂ ਦਾ ਪਾਣੀ ਬਿਲਕੁਲ ਚੱਲ ਮੰਨ ਲਓ ਸਿੱਧਾ ਆਪਾਂ ਧਰਤੀ 'ਚ ਪਹੁੰਚਾ ਦਿਓ, ਕੋਈ ਚੱਕਰ ਨਹੀਂ, ਕਿਉਂਕਿ ਪਹਾੜਾਂ ਦਾ ਪਾਣੀ ਆ, ਸ਼ੁੱਧ ਪਾਣੀ ਹੈਗਾ, ਪਰ ਇਹ ਤਾਂ ਨਿਰੀ ਜ਼ਹਿਰ ਥੱਲੇ ਲੋਕ ਭੇਜ ਰਹੇ ਨੇ ਯਾਰ ਆਪਦੇ ਪੈਸੇ ਬਚਾਉਣ ਵਾਸਤੇ। ਸੱਠ ਸੱਤਰ ਫੁੱਟ ਦੀ ਵੀਰੇ ਦੂਰੀ ਦਾ ਆਪਣਾ ਘਰ ਵਾਲਾ ਬੋਰ ਆ, ਇਹ ਘਰ ਵਾਲਾ ਆਹ ਦੂਸਰੇ ਬੋਰ ਨੂੰ ਜਿਹੜਾ ਪਾਣੀ ਥੱਲੇ ਜਾ ਰਿਹਾ, ਇਹ ਆਪਣਾ ਘਰ ਦੂਸਰਾ ਘਰ ਦਾ ਬੋਰ ਹੈਗਾ, ਇਹ ਲੋਕ ਗੁਆਂਢ ਦਾ ਗੁਆਂਢੀ ਦਾ ਉਹ ਹੈਗਾ ਬੋਰ ਹੈਗਾ। ਹੁਣ ਤੁਸੀਂ ਆਹ ਹਿਸਾਬ ਲਾ ਸਕਦੇ ਹੋ ਵੀਰੇ, ਹੁਣ ਕੌਣ ਕੀ ਕਿਵੇਂ ਕਿੱਦਾਂ ਲੋਕ ਯਾਰ ਸਮਝ ਤੋਂ ਬਾਹਰ ਆਪਦੀ ਸਿਰਫ ਜੇਬ ਭਰਨ ਵਾਸਤੇ ਦੁਨੀਆ ਨਾਲ ਇੱਦਾਂ ਖਿਲਵਾੜ ਕਰ ਰਹੇ ਨੇ ਯਾਰ। ਆਉਣ ਵਾਲੀ ਪੀੜ੍ਹੀ ਨੂੰ, ਨਸਲ ਨੂੰ ਆਪਾਂ ਕਿਵੇਂ ਬਚਾਵਾਂਗੇ, ਕਿਵੇਂ ਬਚਾਵਾਂਗੇ ਦੱਸੋ? ਸਿਰਫ ਪੈਸੇ ਬਚਾਉਣ ਵਾਸਤੇ। ਹੱਦ ਹੋ ਗਈ ਯਾਰ, ਇੱਦਾਂ ਨਾ ਕਰਿਆ ਕਰੋ ਬਾਈ। ਜਿਹੜੇ ਮੈਂ ਪ੍ਰਸ਼ਾਸਨ ਨੂੰ ਬੇਨਤੀ ਕਰਦਾ, ਕੋਈ ਆਪਦਾ ਟੋਲ ਫ੍ਰੀ ਨੰਬਰ ਚਲਾਵੋ, ਜਿਹੜੇ ਪਿੰਡਾਂ ਦੇ ਇੱਦਾਂ ਦੇ ਬੋਰ ਲੱਗੇ ਹੋਏ ਨੇ ਨਾ, ਲੋਕ ਆਪਦਾ ਫਸਲ ਬਚਾਉਣ ਵਾਸਤੇ ਸਾਰਾ ਜ਼ਹਿਰੀਲਾ ਪਾਣੀ ਹਨਾ ਧਰਤੀ ਪਹੁੰਚਾ ਰਹੇ ਨੇ, ਉੱਥੇ ਕਾਲ ਕਰੋ ਵੀ ਸਾਨੂੰ ਦੱਸੋ, ਇਹਨਾਂ ਦੇ ਅਸੀਂ ਬੋਰ ਅਸੀਂ ਬੰਦ ਕਰਕੇ ਜਾਂ ਭੰਨ ਕੇ ਜਾਂ ਕੁਛ ਮਰਜ਼ੀ ਆ ਵੀ ਇਹਨਾਂ ਨੂੰ ਅਸੀਂ ਬੰਦ ਕਰਾਵਾਂਗੇ। ਅਸੀਂ ਪਿੰਡ ਦੇ ਬਹੁਤ ਲੋਕ ਹੋਣਗੇ ਜਿਹੜਾ ਥੋੜ੍ਹਾ ਸਾਥ ਦੇਣਗੇ, ਤੁਹਾਨੂੰ ਘਰੇ ਇੱਕ ਪਿੰਡਾਂ 'ਚ ਫਿਰਨ ਦੀ ਲੋੜ ਨਹੀਂ, ਤੁਹਾਨੂੰ ਸਿੱਧਾ ਫੋਨ ਆਇਆ ਕਰੂਗਾ ਵੀ ਆਹ ਬੰਦੇ ਦਾ ਪਾਣੀ ਥੱਲੇ ਜਾ ਰਿਹਾ, ਇਹਨੂੰ ਬੰਦ ਕਰਕੇ ਜਾਓ। ਬਈ ਇਹ ਬਹੁਤ ਗੰਭੀਰਤਾ ਦਾ ਮੁੱਦਾ ਹੈਗਾ, ਬਹੁਤ ਜ਼ਿਆਦਾ। ਜੇ ਆਪਾਂ ਨਾ ਸੁਧਰੇ ਬਈ, ਨਿਰੀ ਜ਼ਹਿਰ ਲੋਕ ਆਪਾਂ ਥੱਲੇ ਪਹੁੰਚਾ ਰਹੇ ਨੇ।